ਵੀ ਜਿਹੜਾ ਮਰਜ਼ੀ ਬਾਬਾ ਬਹਿ ਸਕਦਾ ਗੱਦੀ ਦੇ ਉੱਤੇ?
ਬਾਬਾ ਜੀ, ਸਾਨੂੰ ਥੋੜ੍ਹੀ ਦਿਖਾਈ ਦੇਣਾ।
ਗੱਦੀ ਲਾਈ ਹੈ ਪੀਰਾਂ ਦੀ ਇਹਨਾਂ ਦੇ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ, ਤੇ ਗਾੜੀਓਂ ਆਂਹਦਾ ਵੀ ਜਿਹੜਾ ਮਰਜ਼ੀ ਬਹਿ ਜਾਏ, ਭਾਵੇਂ ਗੁਰੂ ਨਾਨਕ ਬਹਿ ਜਾਏ, ਭਾਵੇਂ ਪੀਰ ਬਹਿ ਜਾਣ ਗੱਦੀ ਤੇ, ਕੋਈ ਗੱਲ ਨਹੀਂ ਹੈ। ਹਾਂ, ਆ ਕੇ ਵੇਖ ਲਓ। ਤੁਸੀਂ ਭਾਵੇਂ ਅੰਮ੍ਰਿਤ ਨਹੀਂ ਛਕਿਆ, ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ। ਹੁਕਮ ਤੁਹਾਨੂੰ ਵੀ ਉਹੀ ਆ ਨਾ, ਮੈਨੂੰ ਕੋਈ ਵੱਖਰਾ ਹੁਕਮ ਥੋੜ੍ਹੀ ਆ ਵੀ ਮੈਂ ਮੰਨ ਲਾ ਕੇਸ ਨਹੀਂ ਰੱਖੇ, ਮੰਨ ਲਾ ਮੁੰਡੇ ਨੇ ਕੇਸ ਨਹੀਂ ਰੱਖੇ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ, ਹੁਕਮ ਉਹਨੂੰ ਵੀ ਉਹੀ ਆ ਤੇ ਅੰਮ੍ਰਿਤਧਾਰੀ ਨੂੰ ਵੀ ਹੁਕਮ ਉਹੀ ਆ। ਅਸਲ 'ਚ ਤਾਂ ਆਪਾਂ ਨੂੰ ਅੰਮ੍ਰਿਤ ਛਕਣ ਦਾ ਹੁਕਮ ਹੈ। ਬੱਚਾ ਤੁਹਾਡਾ ਕਿੰਨਾ ਸੋਹਣਾ ਵਾ। ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ? ਨਹੀਂ ਨਾ ਬਣਾਤਾ। ਫਿਰ ਕਿਉਂ ਨਹੀਂ ਬਣਾਤਾ? ਕਿਉਂਕਿ ਆਪਾਂ ਸਿੱਖਾਂ ਦੇ ਬੱਚੇ ਆ, ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ। That's all. ਆਹੀ ਸਾਡੀ ਬੇਨਤੀ ਹੈ। ਉਹ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਹੈ ਕੋਈ ਸਾਡਾ। ਤੂੰ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ, ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ, ਪਰਿਵਾਰ ਨਾਲ ਬਹਿ ਕੇ, ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨੁਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਉਹਨੂੰ ਮੰਨਣਾ, ਨਾ ਕਿ ਆਪਾਂ ਮਨਮਤਾਂ ਕਰਨੀਆਂ। ਸੋ ਪਰਿਵਾਰ ਨੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਮਨਮਤ ਜਿਹੜੀ ਆ ਉਹ ਸਾਰੀ ਜਿਹੜੀ ਆ ਘਰੋਂ ਖਤਮ ਕਰ ਦਿੱਤੀ ਆ। ਜਿਹੜੀਆਂ ਪਖੰਡੀਆਂ ਦੱਬੀਆਂ ਦੀਆਂ ਫੋਟੋਆਂ ਸੀਗੀਆਂ, ਦੀਵੇ ਸੀ, ਚੱਕ ਤੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ। ਸੋ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ।